ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਵਿੱਚ ਤਲਵਾਰਾਂ ਖਿੱਚੀਆਂ ਗਈਆਂ ਨੇ। ਦੋਵਾਂ ਦੇ ਵਿਚਕਾਰ ਜਿਹੜੀ ਹੈ ਉਹ ਖੜਕ ਗਈ ਹੈ ਤੇ ਖੜਕੀ ਕਿਹੜੀ ਗੱਲ ਤੋਂ ਹੈ ਤੇ ਇਹਦਾ ਨਤੀਜਾ ਕੀ ਨਿਕਲਣਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਹੈ ਕਿ ਪੰਜਾਬ ਸਰਕਾਰ ਅਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਸਾਰਾ ਕੁਝ ਠੀਕ ਠਾਕ ਨਹੀਂ ਹੈ ਤੇ ਉਸ ਦੇ ਨਤੀਜੇ ਵੀ ਆਉਣੇ ਸਾਹਮਣੇ ਜਿਹੜਾ ਸ਼ੁਰੂ ਹੋ ਚੁੱਕੇ ਨੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾ ਦੇ ਵਿਚਕਾਰ ਸ਼ੀਤ ਯੁੱਧ ਵਾਲੀ ਸਿਆਸੀ ਜੰਗ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਲਗਾਤਾਰ ਇਹ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੂੰ ਹਟਾਇਆ ਜਾ ਸਕਦਾ ਹੈ। ਪ੍ਰਤਾਪ ਬਾਜਵਾ ਹੋਣ, ਵਿਕਰਮ ਮਜੀਠੀਆ ਹੋਣ, ਸੁਨੀਲ ਜਾਖੜ ਹੋਣ, ਸੁਖਬੀਰ ਬਾਦਲ ਹੋਣ ਅਤੇ ਹੋਰ ਵੀ ਕਈ ਆਗੂ, ਖਾਸ ਕਰਕੇ ਜਲੰਧਰ ਤੋਂ ਸੱਜਰੇ ਲੋਕ ਸਭਾ ਮੈਂਬਰ ਬਣੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਣ, ਸਾਰੇ ਇਹ ਗੱਲ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣਾ ਹੈ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਅੰਦਰ। ਤੇ ਵਿਕਰਮ ਮਜੀਠੀਆ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਕੁਲਤਾਰ ਸੰਧਵਾ ਦਿੱਲੀ ਵਾਲੀ ਜਿਹੜੀ ਆਪ ਹੈ ਉਹਦੀ ਪਹਿਲੀ ਪਸੰਦ ਨੇ ਰੀਪਲੇਸ ਕਰਨ ਲੱਗਿਆ ਮੁੱਖ ਮੰਤਰੀ ਭਗਵੰਤ ਮਾਨ ਨੂੰ। ਤਾਂ ਇਸੇ ਵਿਚਕਾਰ ਖਬਰ ਆਈ ਹੈ ਕਿ ਇੱਕ ਪ੍ਰੈਸ ਨੋਟ ਕੁਲਤਾਰ ਸਿੰਘ ਸੰਧਵਾ ਦੇ ਦਫ਼ਤਰ ਨੇ ਜਾਰੀ ਕੀਤਾ ਪੰਜਾਬ ਦੇ ਲੋਕ ਸੰਪਰਕ ਵਿਭਾਗ ਨੂੰ ਅਤੇ ਉਹ ਪ੍ਰੈਸ ਨੋਟ ਲੋਕ ਸੰਪਰਕ ਵਿਭਾਗ ਨੇ ਅੱਗੇ ਭੇਜ ਦਿੱਤਾ। ਜਾਣਕਾਰ ਦੱਸਦੇ ਆ ਕਿ ਪੱਤਰਕਾਰਾਂ ਤੱਕ ਉਹ ਪ੍ਰੈਸ ਨੋਟ ਪਹੁੰਚ ਗਿਆ ਸੀ ਅਤੇ ਉਸ ਪ੍ਰੈਸ ਨੋਟ ਨੂੰ ਬਾਅਦ ਚ ਰਕਾ ਲਿਆ ਗਿਆ। ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਵਿਧਾਨ ਸਭਾ ਦਾ ਸਪੀਕਰ ਆਪਣੇ ਆਪ ਦੇ ਵਿੱਚ ਇੱਕ ਸਮਰੱਥ ਅਥਾਰਟੀ ਹੈ, ਉਹਦੀ ਆਪਣੀਆਂ ਸ਼ਕਤੀਆਂ ਨੇ ਤੇ ਉਸ ਦਾ ਪ੍ਰੈਸ ਨੋਟ ਕੌਣ ਰਕਾ ਸਕਦਾ? ਖਬਰ ਸੂਤਰਾਂ ਦੇ ਹਵਾਲੇ ਨਾਲ ਸਿਆਸੀ ਕੋਰੀਡੋਰ ਦੇ ਵਿੱਚ ਇਹ ਗਰਦਿਸ਼ ਕਰ ਰਹੀ ਹੈ, ਪੋਲੀਟੀਕਲ ਕੋਰੀਡੋਰ ਦੇ ਅੰਦਰ, ਕਿ ਇਹ ਜਿਹੜਾ ਰਕਾਇਆ ਗਿਆ ਹੈ ਪ੍ਰੈਸ ਨੋਟ, ਇਹ ਵੱਡੇ ਘਰੋਂ ਰਕਾਇਆ ਗਿਆ, ਭਾਵ ਕਿ C M ਦਫ਼ਤਰ ਦੇ ਵਿੱਚੋਂ ਇਸ ਦੇ ਉੱਤੇ ਬ੍ਰੇਕਾਂ ਲਗਾਈਆਂ ਗਈਆਂ ਨੇ। ਹੁਣ ਗੱਲ ਇਹ ਹੈ ਕਿ ਕੁਲਤਾਰ ਸਿੰਘ ਸੰਧਵਾ ਦਾ ਪ੍ਰੈਸ ਨੋਟ, ਉਹ ਪ੍ਰੈਸ ਨੋਟ ਵੀ ਦੱਸਿਆ ਜਾਂਦਾ ਹੈ ਕਿ ਕੋਈ ਵਰਕਸ਼ਾਪ ਹੋਈ ਸੀ, ਉਸ ਵਰਕਸ਼ਾਪ ਦੇ ਸਬੰਧ ਦੇ ਵਿੱਚ ਸੀ, ਕਿਉਂ ਰਕਾਇਆ ਗਿਆ? ਸਵਾਲ ਤਾਂ ਇਹ ਹੈ ਕਿ ਉਸ ਪ੍ਰੈਸ ਨੋਟ 'ਚ ਅਜਿਹਾ ਕੀ ਸੀ? ਉਹ ਤਾਂ ਕੋਈ ਗੁਪਤ ਮੀਟਿੰਗ ਦਾ ਪ੍ਰੈਸ ਨੋਟ ਵੀ ਨਹੀਂ ਸੀ, ਕੋਈ ਅੰਦਰ ਖਾਤੇ ਕੋਈ ਤਰੇੜ ਨਹੀਂ ਪਾਰਟੀ ਦੇ ਅੰਦਰ, ਕੋਈ ਵਿਧਾਇਕ ਦਲ ਦੇ ਵਿੱਚ ਕੋਈ ਫੁੱਟ ਨਹੀਂ, ਕੋਈ ਐਸੀ ਕੋਈ ਸਥਿਤੀ ਨਹੀਂ। ਤਾਂ ਇਸ ਦਰਮਿਆਨ ਇਹ ਪ੍ਰੈਸ ਨੋਟ ਕਿਉਂ ਰਕਾਇਆ ਗਿਆ? ਜਦੋਂ ਇਹਦੀ ਗੁਣਾ ਮਿੰਤੀ ਕਰਦੇ ਹਾਂ ਤਾਂ ਗੱਲ ਇਹ ਸਮਝ ਆਉਂਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਵਿਚਕਾਰ ਸਿਆਸੀ ਰਿਸ਼ਤੇ ਉਸ ਕਦਰ ਪਹਿਲਾਂ ਵਾਲੇ ਨਹੀਂ, ਇਹਨਾਂ ਦੇ ਵਿੱਚ ਜਿਹੜਾ ਉਹ ਕਵਰਾਹ ਜਿਹੜੀ ਹੈ ਖਟਾਸ ਹੈ ਜਿਹੜੀ ਉਹ ਆ ਚੁੱਕੀ ਹੈ ਤੇ ਉਸੇ ਖਟਾਸ ਦਾ ਨਤੀਜਾ ਹੈ ਕਿ ਪ੍ਰੈਸ ਨੋਟ ਰਕਾ ਲਿਆ ਗਿਆ। ਤੁਸੀਂ ਕਹੋਗੇ ਕਿ ਪ੍ਰੈਸ ਨੋਟ ਰਕਾਉਣਾ ਤਾਂ ਯਾਰ ਫਿਰ ਕੀ ਹੋ ਗਿਆ ਰਕਾ ਲਿਆ, ਇਹ ਕੋਈ ਛੋਟੀ ਗੱਲ ਨਹੀਂ ਹੈ। ਪੰਜਾਬ ਵਿਧਾਨ ਸਭਾ ਦਾ ਸਪੀਕਰ ਜਿਹੜਾ ਆਪਣੇ ਆਪ ਦੇ ਵਿੱਚ ਸਮਰੱਥ ਅਥਾਰਟੀ ਹੋਵੇ, ਜਿਹੜਾ ਪੰਜਾਬ ਵਿਧਾਨ ਸਭਾ ਦਾ ਕਸਟੋਡੀਅਨ ਹੋਵੇ, ਉਹਦੀਆਂ ਆਪਣੀਆਂ ਸ਼ਕਤੀਆਂ ਹੋਣ ਤੇ ਉਹਦਾ ਪ੍ਰੈਸ ਨੋਟ ਜਿਹੜਾ ਪੰਜਾਬ ਦਾ ਲੋਕ ਸੰਪਰਕ ਵਿਭਾਗ ਰੋਕ ਲਵੇ, ਇਹ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਹੈ। ਸੂਤਰ ਦੱਸਦੇ ਹੈ ਕਿ ਇਹ ਪ੍ਰੈਸ ਨੋਟ ਜਿਹੜਾ ਸਿਆਸੀ ਖੁੰਦਕ ਕਰਕੇ ਰਕਾਇਆ ਗਿਆ ਹੈ, ਪਸੰਦ ਨਹੀਂ ਕੀਤਾ ਜਾ ਰਿਹਾ ਕੁਲਤਾਰ ਸਿੰਘ ਸੰਧਵਾਂ ਦੀ ਸ਼ਖਸੀਅਤ ਨੂੰ, ਕੁਲਤਾਰ ਸਿੰਘ ਸੰਧਵਾਂ ਦੇ ਬਣੇ ਹੋਏ ਸਿਆਸੀ ਕੱਦ ਨੂੰ, ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਇੰਡੀਪੈਂਡੈਂਟ ਐਕਟੀਵਿਟੀਜ਼। ਖਾਸ ਕਰਕੇ ਕੁਲਤਾਰ ਸਿੰਘ ਸੰਧਵਾਂ ਵਾਤਾਵਰਨ ਤੇ ਸਿਹਤ ਵਰਗੇ ਵਿਸ਼ਿਆਂ ਨੂੰ ਲੈ ਕੇ ਕਾਫੀ ਚਿੰਤਤ ਰਹਿੰਦੇ ਆ, ਉਹਨਾਂ ਦੀ ਚਿੰਤਾ ਗਾਹੇ ਬਗਾਹੇ ਵੇਖਦੀ ਵੀ ਹੈ। ਇਸ ਕਰਕੇ ਉਹ ਜਿਹੜਾ ਵਾਤਾਵਰਨ ਨਾਲ ਸੰਬੰਧਿਤ ਮੁੱਦਿਆਂ ਤੇ ਵਰਕਸ਼ਾਪ ਕਰਾ ਲੈਂਦੇ ਆ, ਸੈਮੀਨਾਰ ਕਰਾ ਲੈਂਦੇ ਆ, ਡਿਸਕਸ਼ਨ ਕਰਾ ਲੈਂਦੇ ਆ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਇਹ ਪਹਿਲਾਂ ਵੀ ਬਹੁਤ ਵਾਰ ਹੁੰਦਾ ਰਿਹਾ। ਵਿਧਾਨ ਸਭਾ ਦੇ ਵਿੱਚ ਅਜਿਹੀਆਂ ਚੀਜ਼ਾਂ ਪ੍ਰੈਕਟਿਸ ਕੀਤੀਆਂ ਜਾਂਦੀਆਂ ਰਹੀਆਂ ਨੇ ਤਾਂ ਜੋ ਵਿਧਾਨ ਸਭਾ ਦੇ ਵਿੱਚ ਹੁੰਦੀਆਂ ਚਰਚਾਵਾਂ ਨੂੰ ਨਰੋਆ ਬਣਾਇਆ ਜਾ ਸਕੇ। ਸਵਾਲ ਇਹ ਹੈ ਕਿ ਇਸ ਵਰਕਸ਼ਾਪ ਦੇ ਪ੍ਰੈਸ ਨੋਟ ਤੋਂ ਕਥਿਤ ਤੌਰ ਦੇ ਉੱਤੇ ਮੁੱਖ ਮੰਤਰੀ ਦਫ਼ਤਰ ਨੂੰ ਕੀ ਦਿੱਕਤ ਹੈ, ਕੀ ਦਿੱਕਤ ਹੈ, ਕਿਉਂ ਰੁਕਵਾਇਆ ਗਿਆ? ਦਰਅਸਲ ਜਿਹੜੀ ਹੈ ਧੂੰਆਂ ਸੀ, ਜਿਹੜਾ ਚੰਗਿਆੜੀ ਲੱਗੀ ਸੀਗੀ, ਉਹ ਹੁਣ ਅੱਗ ਬਣਦੀ ਜਾ ਰਹੀ ਹੈ ਤੇ ਉਹਦੇ ਭਾਂਬੜ ਬਣਨ 'ਚ ਵੀ ਦੇਰ ਨਹੀਂ ਲੱਗਦੀ ਜਿਹੜਾ ਉਹ ਨਜ਼ਰ ਆਉਂਦੀ। ਆਉਂਦੇ ਦਿਨ ਪੰਜਾਬ ਦੀ ਸਿਆਸਤ ਅੰਦਰ ਬੜੇ ਗੁੱਝਵੇਂ ਹੋ ਸਕਦੇ ਆ। ਪੰਜਾਬ ਵਿਧਾਨ ਸਭਾ ਦੇ ਸਪੀਕਰ ਦੇ ਜੇ ਪ੍ਰੈਸ ਨੋਟ ਰੋਕੇ ਜਾ ਰਹੇ ਹੈ ਤਾਂ ਵਿਧਾਨ ਸਭਾ ਦੇ ਵਿੱਚ ਕੀ ਹਾਲ ਹੋਵੇਗਾ? ਜੇਕਰ ਮੰਨ ਲੈਂਦੇ ਹਾਂ ਆਪਾਂ ਪੰਜ ਮਿੰਟ ਲਈ, ਮੈਂ ਇਹ ਕਹਿ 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 ਲੈਂਦੇ ਹਾਂ ਕਿ ਕਥਿਤ ਤੌਰ ਤੇ ਆਪਾਂ ਇਸ ਚੀਜ਼ ਨੂੰ ਜਿਹੜਾ ਮਨ ਦੇ ਵਿੱਚ ਮੰਨ ਲੈਂਦੇ ਹਾਂ ਵੀ ਮੂਲਧਨ ਸੋ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਵਿੱਚ ਫੁੱਟ ਪੈ ਜਾਂਦੀ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਦਾ ਵਿਧਾਇਕ ਦਲ ਮੁੱਖ ਮੰਤਰੀ ਦੇ ਉੱਤੇ, ਵਿਧਾਇਕ ਦਲ ਦਾ ਇੱਕ ਵੱਡਾ ਹਿੱਸਾ ਕਹਿ ਲੈਂਦੇ ਆ ਕਿ ਮੁੱਖ ਮੰਤਰੀ ਦੇ ਉੱਤੇ ਆਪਣਾ ਭਰੋਸਾ ਜਿਹੜਾ ਉਹ ਨਹੀਂ ਜਤਾਉਂਦਾ, ਉਹਨੂੰ ਲੱਗਦਾ ਕਿ ਸਾਡਾ ਮੁੱਖ ਮੰਤਰੀ ਤੋਂ ਭਰੋਸਾ ਉੱਠ ਗਿਆ ਤੇ ਗੱਲ ਇੱਥੇ ਤੱਕ ਪਹੁੰਚ ਜਾਂਦੀ ਹੈ ਕਿ ਫਿਕਸ਼ਨ ਆ ਜਾਂਦੀ ਹੈ। ਤਾਂ ਸਪੀਕਰ ਨੇ ਬਹੁਤ ਚੀਜ਼ਾਂ ਤੈਅ ਕਰਨੀਆਂ ਹੁੰਦੀਆਂ ਨੇ, ਸਪੀਕਰ ਦੇ ਹੱਥ ਸਾਰੀ ਗੇਮ ਹੁੰਦੀ ਹੈ। ਸਪੀਕਰ ਨੂੰ ਦੇ ਹੱਥ ਇਹ ਚੀਜ਼ ਹੁੰਦੀ ਹੈ ਕਿ ਉਹਨੇ ਕਿਹੜੇ ਮੈਂਬਰ ਨੂੰ ਬੋਲਣ ਦੇਣਾ ਹੈ, ਕਿਹੜੇ ਨੂੰ ਚੁੱਪ ਕਰਾਉਣਾ ਹੈ, ਕੀ ਉਹ ਜਿਹੜਾ ਭਰੋਸੇ ਦਾ ਵੋਟ ਲੈਣ ਦੀ ਗੱਲ ਆ ਜਾਂਦੀ ਹੈ, ਬੇਭਰੋਸਗੀ ਮਤਾ ਆ ਜਾਂਦਾ ਹੈ, ਤਾਂ ਉੱਤੇ ਵੋਟ ਕਦੋਂ ਕਰਾਉਣੀ ਹੈ, ਕਿੰਨੇ ਸਮੇਂ 'ਚ ਕਰਾਉਣੀ ਹੈ, ਕੀ ਨਹੀਂ ਕਰਾਉਣੀ, ਇਹ ਸਾਰਾ ਕੁਝ ਸਪੀਕਰ ਦੇ ਹੱਥ 'ਚ ਹੁੰਦਾ ਹੈ। ਤਾਂ ਐਸੀ ਸਥਿਤੀ ਦੇ ਅੰਦਰ ਚੀਜ਼ਾਂ ਪੰਜਾਬ ਦੇ ਵਿੱਚ ਉਲਝ ਜਾਣਗੀਆਂ, ਲਗਭਗ ਉਲਝੀਆਂ ਹੋਈਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਜੇਕਰ ਬਕੌਲ ਬਿਕਰਮ ਮਜੀਠੀਆ ਵਾਲੀ ਗੱਲ ਨੂੰ ਮੰਨ ਵੀ ਲਿਆ ਜਾਵੇ ਕਿ ਕੁਲਤਾਰ ਸਿੰਘ ਸੰਧਵਾਂ, ਕਿਉਂਕਿ ਉਹਨਾਂ ਨੇ ਇਹ ਗੱਲ ਬੜੀ ਠੋਕ ਕੇ ਕਹੀ ਆ, ਅੱਜ ਵੀ ਔਨ ਰਿਕਾਰਡ ਆ ਉਹਨਾਂ ਦੀ ਇਹ ਗੱਲ ਕਿ ਕੁਲਤਾਰ ਸੰਧਵਾਂ ਆਉਣ ਵਾਲੇ ਮੁੱਖ ਮੰਤਰੀ ਹੋਣਗੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਤਾਂ ਇਹ ਆਪਣੇ ਆਪ ਦੇ ਵਿੱਚ ਜਿਹੜਾ ਇਹ ਪ੍ਰੈਸ ਨੋਟ ਰੋਕਿਆ ਜਾਣਾ ਇਸ ਗੱਲ ਦਾ ਇਸ਼ਾਰਾ ਕਰਦਾ ਹੈ ਕਿ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਧੁਖ ਰਿਹਾ, ਇਸੇ ਕਰਕੇ ਹੀ ਸਿਆਸੀ ਧੂੰਆਂ ਜਿਹੜਾ ਉਹ ਆਸਮਾਨ ਵੱਲ ਨੂੰ ਉੱਠ ਰਿਹਾ ਤੇ ਸਾਡੇ ਤੱਕ ਪਹੁੰਚ ਰਿਹਾ। ਦੂਜੀ ਗੱਲ ਇਹ ਹੈ ਕਿ ਮੁੱਖ ਮੰਤਰੀ ਜਲੰਧਰ ਡੇਰੇ ਲਾ ਚੁੱਕੇ ਨੇ, ਮੁੱਖ ਮੰਤਰੀ ਨੇ ਤਸਵੀਰਾਂ ਵੀ ਸਾਂਝੀਆਂ ਕੀਤੀਆਂ।
ਕੰਟਰਾਡਿਕਸ਼ਨ ਤਾਂ ਇਹ ਵੀ ਹੈ ਕਿ ਪਹਿਲਾਂ ਤੇਈ ਮੈਂਬਰੀ ਕਮੇਟੀ ਬਣਾਈ ਗਈ ਜਲੰਧਰ ਪੱਛਮੀ ਵਾਲੀ ਚੋਣ ਜਿੱਤਣ ਦੇ ਲਈ, ਜਿਮਨੀ ਚੋਣ ਜਿੱਤਣ ਦੇ ਲਈ, ਫਿਰ ਸੰਦੀਪ ਪਾਠਕ ਨੂੰ ਉਸ ਦੀ ਕਮਾਂਡ ਦਿੱਤੀ ਗਈ, ਫਿਰ ਅਚਾਨਕ ਮੁੱਖ ਮੰਤਰੀ ਦਾ ਬਿਆਨ ਆਉਂਦਾ ਕਿ ਨਹੀਂ ਨਹੀਂ, ਮੇਰੇ ਹੱਥ 'ਚ ਕਮਾਂਡ ਹੈ, ਮੈਂ ਇਸ ਇਲੈਕਸ਼ਨ ਨੂੰ ਦੇਖਾਂਗਾ। ਮੁੱਖ ਮੰਤਰੀ ਡੇਰੇ ਵੀ ਲਾ ਲੈਂਦੇ ਆ ਉੱਥੇ। ਤੇ ਇਹ ਸਾਰੀਆਂ ਚੀਜ਼ਾਂ ਨੇ, ਜਦੋਂ ਇਹਨਾਂ ਨੂੰ ਜੋੜ ਕੇ ਦੇਖਿਆ ਜਾਂਦਾ ਤਾਂ ਚੀਜ਼ਾਂ ਸਪਸ਼ਟ ਹੋ ਜਾਂਦੀਆਂ ਨੇ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਅੰਦਰ ਸਾਰਾ ਕੁਝ ਠੀਕ ਠਾਕ ਨਹੀਂ ਹੈ, ਅਤੇ ਜੇਕਰ ਇਹ ਠੀਕ ਠਾਕ ਨਹੀਂ ਹੈ ਤਾਂ ਇਹਦੇ ਨਤੀਜੇ ਕੀ ਆਉਣਗੇ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਨਤੀਜੇ ਪੰਜਾਬ ਦੇ ਅੰਦਰ ਸਿਆਸੀ ਅਸਥਿਰਤਾ ਵੱਲ ਵਧਣ ਦੀਆਂ ਨਿਸ਼ਾਨੀਆਂ ਪੇਸ਼ ਕਰਦੇ ਨੇ।